ਅੱਜ ਮੋਗਾ ਜ਼ਿਲ੍ਹੇ 'ਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ KMM ਵੱਲੋਂ ਵਿਸ਼ਾਲ ਮਾਰਚ ਕੱਢਿਆ ਗਿਆ ਹੈ, ਜਿਸ ਵਿੱਚ ਹਜ਼ਾਰਾਂ ਨੌਜਵਾਨ ਮਜ਼ਦੂਰਾਂ ਕਿਸਾਨਾਂ ਨੇ ਭਾਗ ਲਿਆ। ਇਹ ਵਿਸ਼ਾਲ ਮਾਰਚ ਪਿੰਡੋਂ ਪਿੰਡ ਹੁੰਦਾ ਹੋਇਆ ਬੁੱਘੀਪੁਰੇ ਚੌਂਕ ਦੇ ਵਿੱਚ ਜਾ ਕੇ ਸਮਾਪਤ ਹੋਏਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਵੱਲੋਂ ਤੇ ਨਾਲ KMM ਦੇ ਆਗੂਆਂ ਵੱਲੋਂ ਕੇਜਰੀਵਾਲ ਤੇ ਉਸਦੇ ਲੋਟੂ ਲਾਣੇ ਨੂੰ ਬਹੁਤ ਲਾਹਨਤਾਂ ਪਾਈਆਂ। ਇਸ ਵਿੱਚ ਇਹਨਾਂ ਨੂੰ ਨਾਨੀ ਯਾਦ ਕਰਾ ਦਿੱਤੀ। ਦਿੱਲੀ ਦੇ ਹਾਰੇ ਹੋਏ ਟੋਲੀ ਪੰਜਾਬੀਆਂ ਦੀ ਜ਼ਮੀਨ ਖੋਹਣ ਨੂੰ ਫਿਰਦੀ ਹੈ, ਪਰ ਪੰਜਾਬੀ ਇਹਨਾਂ ਠੱਗਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ ਤੇ ਆਉਣ ਵਾਲਿਆਂ ਜਿਹੜੀਆਂ ਗਾਂਹ ਕੋਈ ਵੀ ਸਕੀਮ ਇਹ ਕਿਸਾਨ ਵਿਰੋਧੀ ਬਣਾਉਣਗੇ ਤੇ ਡਟ ਕੇ ਵਿਰੋਧ ਕੀਤਾ ਜਾਏਗਾ ਤੇ ਇਹਨਾਂ ਨੂੰ ਭੂਤਨੀ ਭੁਲਾ ਦਿੱਤੀ ਜਾਏਗੀ ਤੇ ਇਹਨਾਂ ਨੂੰ ਵਾਪਸ ਦੁਬਾਰਾ ਫਿਰ ਦਿੱਲੀ ਭੇਜਿਆ ਜਾਏਗਾ।